ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਸਟੋਰੀ ਦੇ ਵਿੱਚ ਗੱਲ ਕਰਾਂਗੇ ਮਾਂ ਬਾਰੇ। ਤੁਹਾਡੇ ਵਿੱਚੋਂ ਬਹੁਤ ਹੋਣਗੇ ਜਿਨ੍ਹਾਂ ਨੂੰ ਇਹ ਸਟੋਰੀ ਸੁਣ ਕੇ ਆਪਣੀ ਮਾਂ ਦਾ ਭੋਲਾ ਜਿਹਾ ਚਿਹਰਾ ਯਾਦ ਆ ਜਾਣਾ। ਮਾਂ ਦੇ ਬਾਰੇ ਗੱਲ ਕਰਦੇ ਹੋਏ ਬਸ ਮੈਂ ਇਹੀ ਕਹਿ ਸਕਦੀ ਹਾਂ ਕਿ ਹਰ ਰਿਸ਼ਤੇ ਵਿੱਚ ਮਿਲਾਵਟ ਦੇਖੀ, ਬਣਾਵਟੀ ਰੰਗਾਂ ਦੀ ਸਜਾਵਟ ਦੇਖੀ, ਪਰ ਸਾਲੋਂ ਸਾਲ ਦੇਖਿਆ ਆਪਣੀ ਮਾਂ ਨੂੰ, ਨਾ ਕਦੇ ਥਕਾਵਟ ਦੇਖੀ ਤੇ ਨਾ ਮਮਤਾ ਵਿੱਚ ਮਿਲਾਵਟ ਦੇਖੀ। ਮਾਂ ਬਾਰੇ ਇਹੀ ਕਵਾਂਗੇ ਕਿ ਮਾਂ ਦਾ ਜੋ ਪਿਆਰ ਹੁੰਦਾ ਹੈ, ਉਹ ਨਿਰਸਵਾਰਥ ਹੁੰਦਾ ਹੈ, ਉਸ ਵਿੱਚ ਮਿਲਾਵਟ ਨਹੀਂ ਹੁੰਦੀ। ਮੇਰੀ ਮਾਂ ਦਾ ਭੋਲਾ ਜਿਹਾ ਚਿਹਰਾ, ਜਿਸ 'ਤੇ ਹਮੇਸ਼ਾ ਹੱਸੀ ਰਹਿੰਦੀ ਸੀ, ਕਿਸੇ ਦਾ ਬੁਰਾ ਕਰਨਾ ਤਾਂ ਕੀ ਸੋਚਦੀ ਵੀ ਨਹੀਂ ਸੀ। ਉਸ ਦਾ ਮੈਨੂੰ ਪਿਆਰ ਕਰਨਾ ਸਭ ਚੇਤੇ ਹੈ। ਕੱਲ੍ਹ ਅਸੀਂ ਗੱਲ ਕੀਤੀ ਸੀ, ਜਦ ਵੀ ਮੈਂ ਸਕੂਲ ਤੋਂ ਘਰ ਆਉਣਾ ਅਤੇ ਮੰਮੀ ਨੇ ਘਰ ਨਾ ਦਿਖਣਾ ਤਾਂ ਮੈਂ ਕਹਿਣਾ ਕਿ ਮੰਮੀ ਕਿੱਥੇ ਆ? ਮਾਂ ਤੋਂ ਬਿਨਾਂ ਘਰ ਵਿੱਚ ਰੌਣਕ ਨਹੀਂ ਹੁੰਦੀ ਸੀ ਅਤੇ ਹੁਣ ਜਦੋਂ ਮੈਂ ਘਰ ਜਾਂਦੀ ਹਾਂ, ਉਸ ਦੀ ਕਮੀ ਮਹਿਸੂਸ ਹੁੰਦੀ ਹੈ। ਪਰ ਰੱਬ ਨੇ ਮੈਨੂੰ ਹੋਰ ਰਿਸ਼ਤੇ ਬੜੇ ਵਧੀਆ ਦਿੱਤੇ ਨੇ, ਜੋ ਮੈਨੂੰ ਉਸ ਦੀ ਕਮੀ ਮਹਿਸੂਸ ਹੋਣ ਨਹੀਂ ਦਿੰਦੇ। ਮੇਰੀ ਇਸ ਗੱਲ ਨਾਲ ਤੁਸੀਂ ਵੀ ਸਹਿਮਤ ਹੋਵੋਗੇ ਕਿ ਜਦੋਂ ਸਾਡੇ ਕੋਈ ਸੱਟ ਵੱਜਦੀ ਹੈ ਜਾਂ ਕੋਈ ਤਕਲੀਫ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਮੂੰਹ ਦੇ ਵਿੱਚੋਂ ਮਾਂ ਨਿਕਲਦਾ। ਮਾਂ ਅਜਿਹੀ ਹੈ ਜੋ ਸਾਨੂੰ ਦਰਦ ਦੇ ਵਿੱਚ ਯਾਦ ਆਉਂਦੀ ਹੈ। ਮੈਂ ਆਪਣੀ ਮਾਂ ਬਾਰੇ ਕੀ ਕਵਾਂ, ਇੰਨੀ ਭੋਲੀ ਸੀ ਕਿ ਸਭ ਨੂੰ ਪਿਆਰ ਕਰਨ ਵਾਲੀ, ਪਰ ਰੱਬ ਨੇ ਉਸ ਨਾਲ ਸਹੀ ਨਹੀਂ ਕੀਤਾ। ਮੇਰੀ ਮਾਂ ਦੀ ਇੱਕ ਗੱਲ ਜੋ ਕਹੀ ਹੋਈ ਸੀ, ਉਹ ਮੈਨੂੰ ਅੱਜ ਵੀ ਚੇਤੇ ਆ ਜਾਂਦੀ ਹੈ ਅਤੇ ਮੇਰਾ ਮਨ ਭਰ ਜਾਂਦਾ ਹੈ। ਜਦੋਂ ਉਹ ਬਿਮਾਰ ਸੀ, ਉਸਨੇ ਕਿਹਾ ਸੀ ਕਿ ਮੈਂ ਤਾਂ ਕਿਸੇ ਦਾ ਬੁਰਾ ਵੀ ਨਹੀਂ ਕੀਤਾ, ਮੇਰੇ ਨਾਲ ਇਹ ਕਿਉਂ ਹੋ ਰਿਹਾ? ਜੋ ਚੰਗੇ ਲੋਕ ਹੁੰਦੇ ਨੇ, ਉਹ ਰੱਬ ਦੇ ਵੀ ਫੇਵਰੇਟ ਹੁੰਦੇ ਨੇ, ਰੱਬ ਉਹਨਾਂ ਨੂੰ ਆਪਣੇ ਕੋਲ ਜਲਦੀ ਬੁਲਾ ਲੈਂਦਾ। ਜਦ ਵੀ ਕਦੇ ਮੈਂ ਇਕੱਲੀ ਬੈਠੀ ਹੁੰਦੀ ਹਾਂ, ਅਕਸਰ ਮੇਰੀਆਂ ਸੋਚਾਂ ਵਿੱਚ ਉਹ ਭੋਲਾ ਜਿਹਾ ਚਿਹਰਾ ਆ ਜਾਂਦਾ। ਮੈਂ ਕਈ ਵਾਰ ਸੋਚਦੀ ਹਾਂ ਕਿ ਕਾਸ਼ ਮੇਰੇ ਕੋਲ ਕੋਈ ਪਾਵਰ ਹੁੰਦੀ ਤਾਂ ਮੈਂ ਸਭ ਤੋਂ ਪਹਿਲਾਂ ਇਹ ਸਭ ਕੁਝ ਠੀਕ ਕਰਕੇ ਉਸਨੂੰ ਵਾਪਸ ਲੈ ਆਉਂਦੀ, ਪਰ ਮੈਂ ਇਹ ਨਹੀਂ ਕਰ ਸਕਦੀ। ਦੋਸਤੋ, ਮੇਰੇ ਵਾਂਗ ਮੇਰੀ ਇਸ ਸਟੋਰੀ ਨੂੰ ਸੁਣ ਕੇ ਬਹੁਤ ਹੋਣਗੇ ਜਿਨ੍ਹਾਂ ਨੂੰ ਆਪਣੀ ਮਾਂ ਦਾ ਚੇਤਾ ਆ ਜਾਣਾ ਅਤੇ ਉਹ ਕਮੈਂਟ ਬਾਕਸ ਵਿੱਚ ਲਵ you ਮੋਮ ਜ਼ਰੂਰ ਲਿਖਣਗੇ। ਅੰਤ ਵਿੱਚ ਮੈਂ ਇਹੀ ਲਿਖਣਾ ਚਾਹਾਂਗੀ ਕਿ ਜ਼ਿੰਦਗੀ ਦੇ ਵਿੱਚ ਯਾਦਾਂ ਉਹ ਨੇ ਜੋ ਵਿਛੜ ਗਿਆਂ ਨੂੰ ਜਿਉਂਦਾ ਰੱਖਦੀਆਂ ਨੇ, ਪਰ ਉਹਨਾਂ ਦਾ ਖਾਲੀਪਨ ਕਦੇ ਵੀ ਦੂਰ ਨਹੀਂ ਹੋ ਸਕਦਾ। ਸੋ ਐਂਡ ਦੇ ਵਿੱਚ ਮੈਂ ਇਹੀ ਕਹਾਂਗੀ ਕਿ ਮਾਂ ਦੀ ਕਮੀ ਤਾਂ ਕੋਈ ਦੂਰ ਨਹੀਂ ਕਰ ਸਕਦਾ, ਪਰ ਕੁਝ ਅਜਿਹੇ ਰਿਸ਼ਤੇ ਮੇਰੀ ਲਾਈਫ ਦੇ ਵਿੱਚ ਜ਼ਰੂਰ ਨੇ ਜਿਨ੍ਹਾਂ ਨੇ ਮੈਨੂੰ ਇਹ ਕਮੀ ਜ਼ਿਆਦਾ ਮਹਿਸੂਸ ਹੋਣ ਨਹੀਂ ਦਿੱਤੀ। ਸੋ ਮੈਂ ਆਸ ਕਰਦੀ ਹਾਂ ਕਿ ਇਸ ਸਟੋਰੀ ਨੂੰ ਤੁਸੀਂ ਬਹੁਤ ਪਿਆਰ ਦਿਓਗੇ ਅਤੇ ਸ਼ੇਅਰ ਅਤੇ ਲਾਈਕ ਅਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰੋਗੇ। ਧੰਨਵਾਦ ਜੀ।